ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ।
ਮੈਂ ਕਹਿੰਦਾ ਨਾ ਉੱਥੇ ਤੋਂ ਚੱਕ ਲੋ ਜਿਹੜੀ ਥਾਂ ਤੁਸੀਂ ਕਦੋਂ ਡਰਦੇ ਆ?
ਉਹਦਾ ਕਹਿੰਦੇ ਕੱਲ੍ਹ ਦਾ ਹੀ ਨਹੀਂ ਹੈਗਾ ਉਰੇ, ਬਾਪੂ ਨੂੰ ਕਹਿ ਉੱਪਰ ਨੂੰ ਜਾਈ ਫਿਰ ਖੋਲੀ।
ਹਾਂ, ਉਹ ਤਾਂ ਹੈ ਨਹੀਂ ਹੈ।
ਆਹ ਦੇਖੋ ਜੀ, ਪੁਲਿਸ ਵਾਲੇ ਆ ਗਏ ਘਰੇ। ਸਵੇਰ ਦਾ ਟਾਈਮ ਹੈ, ਕੋਈ ਸਾਢੇ ਕੁ ਚਾਰ ਵਜੇ ਦਾ। ਉਹ ਕਰਦੇ ਗਏ ਆ ਉੱਪਰ ਕਹਿਣ ਵੀ ਉਹ ਤਾਂ ਹੈ ਨਹੀਂ ਉਰੇ। ਦੇਖੋ ਜੀ, ਪੁਲਿਸ ਵਾਲੇ ਆ ਗਏ। ਮੈਂ ਪ੍ਰਕਾਰ ਬੈਂਸ ਬੋਲਦਾ। ਆ ਪੁਲਿਸ ਵਾਲੇ ਆ ਗਏ ਘਰੇ, ਘਰ ਤੇ ਕਹਿਣਗੇ ਆ ਵੀ ਉਹ ਤਾਂ ਹੈ ਨਹੀਂ ਕੱਲ੍ਹ ਦਾ ਉਰੇ।
ਕਹਿੰਦਾ ਘਰ ਚੈੱਕ ਕਰੋ, ਕਹਿੰਦਾ ਘਰ ਚੈੱਕ ਕਰੋ। ਮੈਂ ਕਿਹਾ ਮੈਂ ਨਹੀਂ ਬਾਹਰ ਖੋਲਦੀ। ਇਹ ਲੰਘ ਕੇ ਇਹਦੇ ਕੋਠੇ ਵੱਲ ਲੰਘ ਜਾ, ਅੱਜ ਜਾਣਾ, ਅੱਜ ਜਾਣਾ, ਮੈਂ ਲੰਘਾ ਦੇਣੀ ਇਹਦੇ ਕੋਠੇ ਵੱਲ, ਕੁਛ ਨਹੀਂ ਹੁੰਦਾ। ਮੈਂ ਕਿਹਾ ਸਰਪੰਚ ਨੂੰ ਲੈ ਕੇ ਆਓ, ਮੈਂ ਨਹੀਂ ਬਾਹਰ ਖੋਲਦੀ। ਕਹਿੰਦਾ ਮੈਂ ਐਸਐਚਓ ਗੰਡਾ ਰੇੜੀ ਤੇ। ਮੈਂ ਕਿਹਾ ਜਿਹੜਾ ਮ- ਹਾਂ, ਮੈਂ ਕਿਹਾ ਜਿਹੜਾ ਮਰਜ਼ੀ ਹੋਵੇ, ਤੂੰ ਆ ਜਾ, ਇਹਦੇ ਕੋਠੇ ਵੱਲ ਲੰਘ ਜਾ, ਕੁਛ ਨਹੀਂ ਹੁੰਦਾ।
ਸਾਨੂੰ ਇੰਨਾ ਕਿੰਨੀ ਗਏ ਤੇ ਫਿਰ
ਹਾਂ, ਗਏ ਤੇ ਪਤਾ ਨਹੀਂ ਇਹਨਾਂ ਨੇ ਕੀ ਕਿਹਾ।
ਕਹਿੰਦਾ ਘਰ ਚੈੱਕ ਕਰੋ, ਆ ਜਾ ਤੂੰ। ਕਹਿੰਦਾ ਸਾਡੇ ਭੈਣਾਂ ਬਾਹਰ।